ਸੌ ਬੰਦਾ ਹੋਇਆ, ਚੁਰਾਨਵੇਂ ਹੋ ਗਏ, ਸਤਾਨਵੇਂ, ਸੌ ਟੱਪ ਗਿਆ, ਫਿਰ ਤੁਹਾਨੂੰ ਦਿਖਾਉਂਦੇ ਆ।
ਕਹਿੰਦਾ ਇਹ ਤਾਂ ਬੱਚਾ ਹੈ, ਆਉਣ ਦੇ ਸਹੀ ਆ, ਆਊ ਮੇਲਿਆਂ 'ਚ, ਇਹਨੇ ਦੇਣਾ ਜਵਾਬ ਸਾਰਿਆਂ ਨੇ ਬਾਈ। ਰੋਹ ਵੇਖੋ ਤੁਸੀਂ ਬਛੇਰੇ ਦਾ ਯਾਰ, ਵਾਕਈ ਸਿਰਾ ਗੱਲ ਆ ਬਾਈ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਦੇਖੋ ਕਿਵੇਂ ਕੱਢਿਆ ਗਰਾਊਂਡ ਦੇ ਵਿੱਚ ਮੈਦਾਨ, ਵੇਖੋ ਤੁਸੀਂ।
ਹੈ ਜੀ, ਅੱਛਾ ਚਲੋ ਵਧੀਆ ਗੱਲ। ਇੱਕ ਸੌ ਚਾਰ ਹੋ ਗਏ। ਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਆਪਣਾ ਨਵਾਂ ਅਸਤਰ ਜਿਹੜਾ ਵਛੇਰਾ ਸ਼ਹਿਜ਼ਾਦਾ, ਦੇਖ ਲਓ ਅੱਜ ਪਹਿਲੀ ਵਾਰ ਕੈਮਰੇ ਤੇ ਲੈ ਕੇ ਆਂਦਾ। ਤੇ ਖੁੱਲਾ ਛੱਡ ਦੋ ਅੱਜ ਇਹਨੂੰ, ਖੁੱਲਾ ਹੀ ਛੱਡਣਾ ਪੈਣਾ। ਖੋਲੋ ਪੁੱਤ ਖੋਲੋ, ਬਾਹਰ ਨਿਕਲ ਜਾਓ ਵੀਰੇ, ਬਹੁਤ ਅੱਗ ਦੀ ਨਾਲ ਬਣੂਗਾ, ਬਾਹਰ ਨਿਕਲ ਜਾਓ। ਚਾਹੇ ਉਧਰ ਖੜ ਜਾਓ, ਐਂ ਕਰੋ ਉੱਥੇ ਲਾਈਨ 'ਚ ਖੜ ਜਾਓ, ਫੇਰ ਨਹੀਂ ਕੋਈ ਚੱਕਰ। ਉੱਥੇ ਇੱਧਰਲੇ ਪਾਸੇ ਨਾਲੇ ਸੇਫ ਰਹੂਗਾ। ਕੁਛ ਬੰਦੇ ਚਾਹੇ ਇੱਧਰ ਖੜ ਜਾਓ, ਨਾ ਨਾ ਇੱਧਰ ਖੜ ਜਾਓ, ਇੱਧਰਲੇ ਪਾਸੇ ਜੇ ਆ ਇੱਥੇ ਖੜ ਜਾਓ। ਹਾਂ, ਇੱਧਰ ਤਾਂ ਘੋੜਾ ਆਉਂਦਾ ਨਹੀਂ। ਕਰੀਬਨ ਸੌ ਡੇਢ ਸੌ ਬੰਦਾ ਤਾਂ ਬਾਈ ਆਇਆ ਹੋਇਆ, ਟੱਪ ਗਏ ਸੌ। ਹਾਂਜੀ ਹਾਂਜੀ, ਆਓ ਦੇਖੋ ਜੀ ਅੱਗ ਦੀ ਨਾਲ ਸਾਡੀ ਸ਼ੋਆਂ ਵਾਸਤੇ ਜਿਹੜੀ ਤਿਆਰ ਹੋਈ ਆ। ਇੱਧਰ ਉਹਨੂੰ ਲੱਤ ਦੂ ਓਏ, ਛਵੀ ਖਿੱਚ ਕੇ ਰੱਖ ਪੁੱਤ, ਘੋੜੇ ਕਿਨੀ ਨਾ ਚਾਹ ਸਿੱਧਾ। ਹਾਂ ਹਾਂ, ਆਉਣ ਦੇ ਆਉਣ ਦੇ। ਲਓ ਜੀ ਦੇਖੋ ਨਵਾਂ ਅਸਤਰ, ਬਾਬਾ ਜੀ ਫੁੱਲ ਸਪੋਰਟ ਪੰਜਾਬ ਸ਼ਿੰਗਾਰ ਨੂੰ। ਇਹ ਜੀ ਸ਼ਹਿਜ਼ਾਦਾ ਪੰਜਾਬ ਸ਼ਿੰਗਾਰ ਦੀ ਡਿੱਟੋ ਕਾਪੀ ਆ, ਕਿਉਂਕਿ ਪੰਜਾਬ ਸ਼ਿੰਗਾਰ ਦੀ ਰੀਅਲ ਭੈਣ ਦਾ ਬੱਚਾ ਇਹ। ਕਾਲੇ ਕਾਂਟਾ ਇਹਦਾ ਸ਼ਾਇਰ ਆ ਤੇ ਅਲੀ ਸ਼ਾਨ ਇਹਦਾ ਦਾਦਾ, ਤੂਫਾਨ ਇਹਦਾ ਪੜਦਾਦਾ। ਇਹ ਆ ਡਾਇਰੈਕਟ ਕਾਲੇ ਕਾਂਟੇ ਦਾ ਬੱਚਾ ਹੈ। ਅਠਾਈ, ਕੋਈ ਕੋਈ ਨਹੀਂ ਕੋਈ ਠੀਕ ਆਈ ਕਰਦਾ ਹੁੰਦਾ ਭੋਲੇ, ਕੋਈ ਗੱਲ ਨੀ। ਅਠਾਈ ਮਹੀਨਿਆਂ ਦਾ ਬੱਚਾ, ਮਿੰਟੂ ਭਦੌੜ ਤੋਂ ਸਾਡੇ ਵੀਰ, ਧੰਨਵਾਦ। ਜੱਟਾ ਕਿਵੇਂ ਆ ਪੰਜਾਬ ਵਾਲੇ, ਧੰਨਵਾਦ। ਪੰਜਾਬ ਸ਼ਿੰਗਾਰ ਸੌਂਕ ਸਾਨੂੰ ਪਾਤਾ, ਕਰਨ ਸੌਹਰ ਕਹਿ ਰਹੇ। ਖੁੱਲਾ ਛੱਡ ਦੋ ਪੁੱਤ, ਖੁੱਲਾ ਛੱਡ ਦੋ, ਖੁੱਲਾ ਛੱਡ ਦੋ। ਲਓ ਜੀ ਇਹ ਆ ਦੋ ਸੌ ਪੰਦਰਾਂ ਜਾਣੇ ਹੋ ਗਏ, ਪੰਜ ਸੌ ਟਪਾ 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 ਦੋ ਬਾਬਾ ਜੀ, ਜਵਾਬ ਦਵੋ, ਪੁੱਛੋ ਜੀ ਕੋਈ ਗੱਲ ਨਹੀਂ। ਬਾਬਾ ਜੀ ਕੁਲਦੀਪ ਕੁਮਾਰ, ਧੰਨਵਾਦ ਵੀਰੇ, ਕੁਲਦੀਪ ਕੁਮਾਰ ਕਾਲਾ।
ਰੱਸਾ ਰੱਖੋ ਲੰਬਾ।
ਦੇਖੋ ਜੀ ਨਮਸਤਰ। ਓਏ ਉਧਰ ਨੂੰ ਖਿੱਚੀ, ਓ ਯਾਰ ਤੂੰ ਖੁੱਲਾ ਛਡਾ ਦੇ, ਵੱਧ ਖੁੱਲਾ ਛੱਡ ਦੋ, ਖੁੱਲਾ ਛੱਡ ਦੋ, ਰਿੰਗ ਚੋਂ ਖੋਲ ਦੇ। ਇਹਦਾ ਨਾਮ ਸ਼ਹਿਜ਼ਾਦਾ ਜੀ। ਇਹਦੀ ਜਿਹੜੀ ਡੈਮ ਆ ਉਹ ਹੈਗੀ ਮੋਹਣੀ। ਦੇਖੋ ਜੀ ਇਹਦੀ ਜਿਹੜੀ ਡੈਮ ਆ ਉਹ ਹੈਗੀ ਮੋਹਣੀ। ਤੇ ਇਹ ਅੱਜ ਤੁਹਾਡੇ ਨਾਲ ਇੰਟਰੋਡਿਊਸ ਕਰਾਇਆ। ਅਠਾਈ ਮਹੀਨਿਆਂ ਦਾ ਇਹਦੀ ਉਮਰ ਹੋ ਗਈ ਤੇ ਹੁਣ ਇਹਨੂੰ ਸ਼ੋਆਂ 'ਚ ਪਾਵਾਂਗੇ ਸਾਰੇ। ਤੇ ਲਵਤਾਰ ਲੇਟਾ ਮਾਰਤਾ ਹੀ। ਲਓ ਜੀ ਘੋੜਾ ਖੁਸ਼ ਹੋ ਗਿਆ, ਲੇਟਾ ਮਾਰਤਾ, ਜਕਾਰਾ ਲਾ ਦਿਓ ਇੱਕ।
ਸਤਿ ਸ੍ਰੀ ਅਕਾਲ। ਕਹਿੰਦੇ ਜਦੋਂ ਘੋੜਾ ਲੇਟਾ ਮਾਰ ਕੇ ਭੱਜੇ, ਡਰੋ ਨਾ, ਡਰੋ ਨਾ, ਤੁਹਾਡੇ ਕੋਲ ਨਹੀਂ ਆਉਣਾ, ਲੰਬੇ ਉਹ ਚ ਰਹੋ, ਲੰਬਾਈ ਚ ਰਹੋ। ਐਣ ਤੋਂ ਧੂੜਾਂ ਪੱਟਤੀਆਂ, ਗਰਦ ਦਿਖਾ ਰਿਹਾ ਦੇਖੋ। ਡਰਾਓ ਨਾ, ਡਰਾਓ ਨਾ, ਕੁਛ ਨਹੀਂ ਕਰਦਾ, ਡਰਾਓ ਨਾ, ਆਪੇ ਮੁੜ ਜੂਗਾ, ਆਪੇ ਮੁੜ ਜੂਗਾ, ਡਰਾਓ ਨਾ। ਆਏ ਹਾਏ ਆਏ ਹਾਏ, ਖੜਨੀ ਦੇਖੋ, ਖੜਨੀ ਦੇਖੋ। ਚੱਲ ਚੱਲ ਓਏ ਚੱਲ। ਖੁੱਲਾ ਛੱਡਤਾ ਵੀਰ ਜੀ, ਖੁੱਲਾ ਛੱਡ ਕੇ ਜਾਨਵਰ ਬਹੁਤ ਖੁਸ਼ ਰਹਿੰਦਾ। ਜਾਨਵਰਾਂ ਪ੍ਰਤੀ ਪੁੱਛਣਾ ਕਿਸੇ ਨੇ ਪੁੱਛ ਸਕਦੇ ਹੋ, ਕੋਈ ਚੱਕਰ ਨਹੀਂ। ਕਾਲੇ ਕਾਂਟੇ ਦਾ ਬੱਚਾ ਪਹਿਲਾ ਸੂਆ ਦਿੱਤਾ ਦੀ ਪੰਜਾਬ ਸ਼ਿੰਗਾਰ, ਸ਼ਾਨ ਘੋੜਾ ਜਿਹੜਾ ਕੁਛ ਨਹੀਂ ਕਰਦਾ, ਸ਼ਾਨ ਘੋੜੇ ਦੀ ਭੈਣ ਲੱਤ ਨਹੀਂ ਮਾਰਦਾ ਵੀਰੇ। ਧੂੜਾਂ ਪੱਟਤੀਆਂ। ਆ ਜਿਹੜੇ ਕਹਿੰਦੇ ਤੇ ਤੁਹਾਨੂੰ ਇੱਕ ਘੋੜਾ ਹਜਮ ਨਹੀਂ ਆਉਂਦਾ ਵੀਰੇ, ਹਜੇ ਤਾਂ ਇਹਨੇ ਆਉਣਾ ਮੈਦਾਨ 'ਚ, ਉਦੋਂ ਕੀ ਬਣੂ। ਆ ਜਿਹੜਾ ਕਾਲੇ ਕਾਂਟੇ ਵਾਲਾ ਬੁੱਕਦਾ ਫਿਰਦਾ, ਕਾਲਾ ਅਲੀ ਕਾ। ਕੁਲਵੰਤ ਸਿੰਘ ਢੀਂਡਸਾ ਕਹਿ ਰਹੇ ਨੇ ਗੁੱਡ ਜੀਤਾ ਨਠੌਰ ਕਹਿੰਦੇ ਬੋਲੇ ਸੋਨਿਆਲ ਸਤਿ ਸ੍ਰੀ ਅਕਾਲ। ਤੁਸੀਂ ਘੋੜੇ ਦੀ ਚਾਲ ਦੇਖੋ, ਘੋੜੇ ਦੀ ਤੋਰ ਦੇਖੋ। ਅੱਜ ਤੁਹਾਡੇ ਲਈ ਤਿੰਨ ਸੌ ਵੀਹ ਜਣੇ ਹੋ ਗਏ। ਇਹ ਪੰਜਾਬ ਸ਼ਿੰਗਾਰ ਨਹੀਂ ਹੈਗਾ ਵੀਰੇ, ਇਹ ਸ਼ਹਿਜ਼ਾਦਾ ਅਠਾਈ ਮਹੀਨਿਆਂ ਦਾ ਬੱਚਾ ਕਾਲੇ ਕਾਂਟੇ ਦਾ। ਇਹਦੀ ਮਾਂ ਹੈਗੀ ਸ਼ਾਨ ਘੋੜੇ ਦੀ, ਪੰਜਾਬ ਘੋੜੇ ਦੀ ਭੈਣ ਸਕੀ। ਇਹਦਾ ਮੜੰਗਾ ਪੰਜਾਬ ਸ਼ਿੰਗਾਰ ਦੀ ਪੈਂਦਾ, ਇਸ ਕਰਕੇ ਭੁਲੇਖਾ ਨਾ ਖਾ ਜਿਓ। ਇੱਧਰ ਨਹੀਂ ਬਹੁਤ ਚੜਨਾ, ਦੇਖ ਲਓ ਜੀ। ਅਰਸ਼ ਵਿਰਕ ਕਹਿ ਰਹੇ ਨੇ ਅੰਮ੍ਰਿਤਪਾਲ ਦੇ ਡੈਡੀ ਜੀ ਤੁਹਾਨੂੰ ਮਿਲ ਕੇ ਗਏ ਨੇ, ਉਹਦੇ ਬਾਰੇ ਮੁੱਦਾ ਕਲੀਅਰ ਕਰੋ। ਉਹਦੇ ਬਾਰੇ ਵੀਰੇ ਮੈਂ ਕੋਈ ਝੂਠ ਨਹੀਂ ਬੋਲਣਾ, ਉਹ ਸਾਨੂੰ ਪਿਆਰ ਦੇ ਵਿੱਚ ਮਿਲਣ ਆਏ ਸੀਗੇ ਤੇ ਸਾਡਾ ਵੋਟਾਂ ਦੇ ਸੰਬੰਧ ਦੇ ਵਿੱਚ ਵੀ ਸਾਡੀ ਗੱਲਬਾਤ ਹੋਈ ਆ ਤੇ ਮੈਨੂੰ ਉਹਨਾਂ ਕੀ ਕਿਹਾ ਸੀਗਾ ਵੀ ਤੁਸੀਂ ਕਰੋ ਤਿਆਰੀ ਇੱਥੋਂ ਧੂਰੀ ਤੋਂ, ਤੇ ਪਰ ਮੇਰਾ ਹਜੇ।